ਸਿੱਟੇ ਦੀ ਗੱਲ ਇਹ ਹੈ ਕਿ ਨਿਰੇ ਕਰਮ ਹਿਸਾਬ ਨਾਲ ਕਿ ਨਿਰੇ ਗਿਆਨ ਘੋਖਣ ਨਾਲ ਕੋਈ ਸਦਗਤੀ ਨੂੰ ਨਹੀਂ ਪਹੁੰਚਾ। ਸੱਚਮੁੱਚ ਦਾ ਗੁਰਮੁਖ ਜੀਵਨ ਬਸਰ ਕਰਨ ਲਈ, ਸੱਚਮੁੱਚ ਦਾ ਤੱਤ ਸਮਦਰਸੀ ਹੋਣ ਲਈ ਸੰਤਾਂ ਦੀ ਸੰਗਤ ਠੀਕ ਉਪਚਾਰ ਹੈ, ਜਿੱਥੋਂ ਇੱਕ ਤਾਂ ਸਤ ਉਪਦੇਸ਼ ਮਿਲਦਾ ਹੈ, ਇੱਕ ਉਹਨਾਂ ਦਾ ਅੰਦਰੋਂ ਬਾਹਰੋਂ ਸੱਚਾ ਤੇ ਸੁੱਚਾ ਜੀਵਨ ਅੱਖਾਂ ਦੇ ਸਾਹਮਣੇ ਰਹਿਨੁਮਾਈ ਕਰਦਾ ਹੈ। ਤੀਸਰੇ ਉਹਨਾਂ ਦੀ ਕਿਰਪਾ ਦਾ ਸੁਭਾਗ ਲੱਗਦਾ ਹੈ, ਉਹਨਾਂ ਦੀ ਅਸ਼ੀਰਵਾਦ ਤੇ ਸੁਫਲ ਕਾਰਜ ਰਾਸ ਕਰਦਾ ਹੈ। ਇਸ ਤਰ੍ਹਾਂ ਜਗਿਆਸੂ ਸਿੱਧੀ ਸੇਧ ਪਰਮੇਸ਼ਵਰ ਪ੍ਰਾਪਤੀ ਦੀ ਬੰਨ੍ਹ ਕੇ ਉਸ ਦੇ ਪ੍ਰੇਮ ਮਾਰਗ ਤੇ ਟੁਰ ਪੈਂਦਾ ਹੈ। ਪ੍ਰੇਮ ਕਰਦਾ ਫਜ਼ਲ ਦੇ ਮੰਡਲ ਵਿੱਚ ਪਹੁੰਚ ਜਾਂਦਾ ਹੈ। ਕਰਮ ਹੇਠਾਂ ਰਹਿ ਜਾਂਦੇ ਹਨ। ਉਸ ਦੇ ਸਾਧਾਰਨ ਕਰਮ ਸੁੱਤੇ ਹੀ ਭਲੇ ਹੋ ਜਾਂਦੇ ਹਨ। ਬ੍ਰਹਮ ਗਿਆਨੀ ਕੈ ਹੋਏ ਸੋ ਭਲਾ।